ਘਟਨਾ ਇਹ ਵਾਪਰੀ ਵੀ ਮੈਂ ਹੀ ਚੱਲ ਗਿਆ ਕੈਂਪ ਵਿੱਚ, ਕਿਸੇ ਦੇ ਘਰ ਬਹਿ ਗਏ ਆ, ਕੋਈ 10 ਰਿਸ਼ਤੇਦਾਰਾਂ ਦੇ ਘਰ। ਅਸੀਂ ਤਾਲੇ ਲਾ ਕੇ ਗਏ ਆ, ਸਭ ਕੁਝ ਕਰਕੇ ਗਏ। ਜਦੋਂ ਅਸੀਂ ਆਏ ਆ ਤੇ ਸਾਡੀ ਜਾਲੀ ਟੁੱਟੀ ਹੋਈ ਹੈ ਤੇ ਵੇਖਿਆ ਤੇ ਵਿੱਚ ਟੂੰਬ ਵੀ ਇੱਕ ਸੀ, ਉਹ ਵੀ ਨਿਕਲ ਗਈ ਹੈ। 35,000 ਰੁਪਇਆ ਸੀ, ਇੱਕ ਫੋਨ ਸੀ, ਹੋਰ ਸਾਡਾ ਕੋਈ ਨੁਕਸਾਨ ਨਹੀਂ। ਤਿੰਨੇ ਚੀਜ਼ਾਂ ਸਾਡੀਆਂ ਗਾਇਬ ਹੋ ਗਈਆਂ ਨੇ। ਹਾਂਜੀ, ਅਸੀਂ 12:30 ਗਏ ਆ ਤੇ 3:30 ਅਸੀਂ ਆ ਗਏ ਆ ਤੇ 3:30 ਦੇ ਵਿੱਚ ਵਿੱਚ ਹੀ ਚੋਰੀ ਹੋ ਗਈ ਸਾਡੇ ਮਗਰ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ 35,000 ਰੁਪਇਆ ਜੇ ਤੇ ਇੱਕ ਸਾਡੀ ਟੂੰਬ ਦੇ ਕੰਨਾਂ ਦੀ ਤੇ ਇੱਕ ਸਾਡਾ ਫੋਨ ਜੇ।
ਕਿੰਨੇ ਕੁ ਦਾ ਜੀ?
ਤੋਂ ਵਾਹਵਾ ਚਿਰ ਦੀ, ਕਾਫੀ ਚਿਰ ਦੀ ਬਣਾਈ ਦੀ ਸੀ। ਮੈਂ ਬਣਾਈ ਸੀ, ਮੈਂ ਕੋਈ 25,000 ਦੀ ਬਣਾਈ ਸੀ। ਹਾਂਜੀ।
ਸ਼ੱਕ ਹੈ ਕਿ?
ਨਹੀਂ ਜੀ, ਸ਼ੱਕ ਮੈਨੂੰ ਤਾਂ ਕਿਸੇ ਤੇ ਨਹੀਂ ਹੈਗਾ। ਹੁਣ ਵੇਖੋ, ਮੈਂ ਘਰ ਨਹੀਂ ਹਾਂ, ਮੈਂ ਹੁਣ ਕਿਸੇ ਨੂੰ ਵੇਖਿਆ ਨਹੀਂ ਤੇ ਮੈਂ ਕਿਹਦਾ ਨਾਮ ਲਵਾਂ ਜੇ।
ਕੰਪਲੇਂਟ ਕੀਤੀ?
ਹਾਂਜੀ, ਉਹ ਤੇ ਕੀਤੀ ਜੇ ਕਾਕੇ ਨੇ।
ਪੁਲਿਸ ਆਈ?
ਹਾਂਜੀ, ਪੁਲਿਸ ਆਈ ਸੀ।
ਠੀਕ ਹੈ ਜੀ।
ਪੁਲਿਸ ਆਈ ਸੀ। ਹੁਣ ਜੇ ਕਿਸੇ ਨੂੰ ਵੇਖਿਆ ਹੋਏ ਤੇ ਫਿਰ ਤੇ ਆਪਾਂ ਕਿਸੇ ਨੂੰ ਆਖੀਏ, ਜੇ ਹੁਣ ਵੇਖਿਆ ਨਹੀਂ ਤਾਂ ਅਸੀਂ ਕਿਹਦਾ ਨਾਂ ਲਈਏ। ਮੈਂ ਤੇ ਵੇਖ ਕੇ ਤੇ ਆਉਂਦਿਆਂ ਕਲਪਣ ਡੈ ਪਈ ਹਾਂ ਵੀ ਮੁੰਡਾ ਵਿਚਾਰਾ ਮੇਰਾ ਮਾਸਾ ਮਾਸਾ ਵਿਚਾਰਾ ਸਾਰੀ ਦਿਹਾੜੀ ਮਿਹਨਤ ਕਰਦਾ। ਅਸੀਂ ਦੋਵੇਂ ਮਾਂ ਪੁੱਤਰੀਆਂ, ਬੇਟੀਆਂ ਵਿਆਹੀ ਦੀ ਹੈ ਤੇ ਉਹ ਵਿਚਾਰਾ ਵੀ ਕਲਪਣ ਡਿਆ ਸੀ, ਮੈਂ ਵੀ ਕਲਪਣ ਡਈ ਸੀ ਵੀ ਮੈਂ ਘਰ ਵਿਆਹ ਰੱਖਿਆ ਦਾ ਤੇ ਅਜੇ ਤੇ ਮੇਰਾ 35,000 ਰੁਪਇਆ ਜੇ ਵੱਧ ਹੁੰਦੇ ਤੇ ਫੇਰ ਮੈਂ ਭੈਣ ਭਰਾਵਾਂ ਕੋਲ ਫੜ ਤੜ ਕੇ ਤੇ ਵਿਆਹ ਕਰਨਾ ਸੀ ਮੁੰਡੇ ਦਾ। ਤੇ ਇਹ ਮੇਰੇ ਨਾਲ ਕਿਸੇ ਨੇ ਕੀ ਕੀਤਾ, ਮੇਰਾ ਤਾਂ ਮੁੰਡਾ ਕਿਸੇ ਨੂੰ ਗਾਲ ਵੀ ਨਹੀਂ ਕੱਢਦਾ, ਕਿਸੇ ਨਾਲ ਮਾੜਾ ਚੰਗਾ ਵੀ ਨਹੀਂ ਬੋਲਦਾ।
ਇਹ ਮੈਂ ਪ੍ਰੇਮ ਨਗਰ ਬੋੜਾਵਾਲ ਇੱਥੇ ਰਹਿੰਦੀ ਹਾਂ ਫਾਟਕ ਲਾਗੇ, ਤੇ ਅਸੀਂ ਦੋਨੋਂ ਮਾਵਾਂ ਧੀਆਂ ਗਏ ਹਾਂ ਆਪਣੇ ਭਰਾ ਦੇ ਰਿਸ਼ਤੇਦਾਰਾਂ ਰਿਸ਼ਤੇ ਦੀ ਗੱਲ ਕਰਨ, ਤਰੀਕ ਲੈਣ, ਕਿ ਅਸੀਂ ਸਾਨੂੰ ਤਰੀਕ ਮਿਲੇਗੀ ਤੇ ਅਸੀਂ ਸਾਈ ਬਿਆਨਾ ਦਾਂਗੇ। ਤੇ ਜਦੋਂ ਹੀ ਉਧਰੋਂ 2-3 ਘੰਟੇ ਤੱਕ ਵਾਪਸ ਆਏ ਆ ਤੇ ਆਣ ਕੇ ਵੇਖਿਆ ਸਾਡੀ ਜਾਲੀ ਟੁੱਟੀ ਦੀ, ਅਲਮਾਰੀ ਖੁੱਲੀ ਦੀ, ਅਲਮਾਰੀ ਵਿੱਚੋਂ ਸਾਡੀ ਟੂੰਬ, ਪੈਸੇ ਤੇ ਫੋਨ ਸਾਡਾ ਚੋਰੀ ਹੋ ਗਿਆ ਦਾ ਸੀ। ਆਣ ਕੇ ਅਸੀਂ ਕੰਪਲੇਂਟ ਕੀਤੀ ਹੈ ਤੇ ਸਾਨੂੰ ਸ਼ੱਕ ਤੇ ਲਾਗੇ ਚਾਗੇ ਪੈਂਦਾ ਜੀ, ਤੁਹਾਨੂੰ ਸਿੱਧੀ ਗੱਲ ਦੱਸੀਏ, ਕਿਉਂਕਿ ਇਹ ਨਸ਼ੇ ਪੱਤੇ ਵਾਲਿਆਂ ਦਾ ਹੀ ਕੰਮ ਜੀ। 35,000 ਰੁਪਇਆ ਸੀ। ਸਾਡੇ ਮੁੰਡੇ ਦਾ ਫੋਨ ਗਵਾਚ ਗਿਆ ਸੀ, ਉਹ ਹਲੇ ਪਰਸੋਂ ਹੀ ਮਿਲਿਆ ਸੀ, ਉਹ ਵੀ ਚੱਲ ਗਿਆ। ਤੇ ਟੂੰਬ ਪੁਲਿਸ ਵਾਲਿਆਂ ਨੇ ਲੱਭ ਕੇ ਦਿੱਤਾ ਸੀ ਫੋਨ, ਤੇ ਉਹ ਫੋਨ ਹੀ ਵੀ ਗਵਾਚ ਗਿਆ, ਤੇ ਮੁੰਡੇ ਸਾਡੇ ਦੀ ਵਹੁਟੀ ਵਾਸਤੇ ਟੂੰਬ ਬਣਵਾਈ ਸੀ, ਉਹ ਵੀ ਗਵਾਚ ਗਈ ਜੀ।